ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Bains Breeding Farm ਤੇ। ਸੋ ਸੱਜਣੋ, ਅੱਜ ਦੀ ਜੋ ਆਪਣੀ ਇੱਕ ਛੋਟੀ ਜੀ ਵੀਡੀਓ ਰਹੂਗੀ, ਉਹ ਇੱਕ ਘਰੇਲੂ ਪਰਿਵਾਰ ਕੋਲੇ ਵਿਕਾਊ ਮੱਝ ਆ, ਮੱਝ ਨਹੀਂ ਸੌਰੀ, ਝੋਟੀ ਆ, ਪਹਿਲਾ ਸੂਆ ਸੂਣੀ ਆ। ਬਣਦੀ ਜਾਣਕਾਰੀ ਆਪਾਂ ਇਸ ਦੀ ਸ਼ੇਅਰ ਤੁਹਾਡੇ ਤਾਈਂ ਕਰਾਂਗੇ। ਤੇ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ, ਉਹ ਸਬਸਕ੍ਰਾਈਬ ਕਰ ਲੈਣਾ ਤੇ Facebook page ਵਾਲੇ ਫੋਲੋ ਜ਼ਰੂਰ ਕਰ ਲੈਣਾ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਕੋਲੇ ਪਸ਼ੂ ਰੱਖੇ ਹੋਏ ਆ। ਸੋ ਥੋੜਾ ਜਿਹਾ ਕੈਮਰੇ ਤੋਂ ਆਉਣ ਤੋਂ ਸੱਜਣ ਸੰਗਦੇ ਆ ਤੇ ਬਾਕੀ ਕੋਸ਼ਿਸ਼ ਰਹੂਗੀ ਵੀ ਸਾਰੀ ਜਿਹੜੀ ਡਿਟੇਲ ਆ, ਬਣਦੀ ਜਾਣਕਾਰੀ ਇਸ ਝੋਟੀ ਦੀ ਆਪਾਂ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਐਡਰੈਸ ਕਨਫਰਮ ਕਰ ਲਈਏ ਤਾਂ ਪਿੰਡ ਸੋਹਣਗੜ੍ਹ ਰੱਤੇਵਾਲਾ ਜੀ ਤੇ ਤਹਿਸੀਲ ਗੁਰੂ ਹਰਸਹਾਏ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਜੀ। ਤੇ ਬਾਕੀ ਜਿਹੜੀ ਇਹ ਝੋਟੀ ਦੀ ਆਪਾਂ ਮੇਨ ਤੌਰ ਤੇ ਗੱਲ ਕਰੀਏ, ਜਿਸ ਦੀ ਆਪਾਂ ਵੀਡੀਓ ਕਵਰ ਕਰਨ ਆਏ ਆ, ਇਹ ਸੱਜਣੋ ਪਹਿਲਾ ਸੂਆ ਜਿਹੜਾ ਕਿ ਇਸ ਨੇ ਸੂਣਾ, ਫਸਟ ਲੈਕਟੇਸ਼ਨ ਆ ਤੇ ਦੰਦਾਂ ਦੇ ਵਿੱਚੋਂ ਦੋ ਦੰਦ ਆ ਜਿਹੜੀ ਕਿ ਜੈਨੂਅਨ ਇਹ। ਤੇ ਹਜੇ ਜਿਹੜੇ ਇਸ ਦੇ ਸੂਣ ਦੇ ਵਿੱਚ 5 ਤੋਂ 6 ਦਿਨ ਬਾਕੀ ਆ। ਬਾਕੀ ਕੋਸ਼ਿਸ਼ ਰਹੂਗੀ ਵੀ ਆਪਾਂ ਇਹਨੂੰ ਹਰੇਕ ਐਂਗਲ ਤੋਂ ਤੁਹਾਨੂੰ ਕਵਰ ਕਰਕੇ ਦਿਖਾਈਏ। ਹਾਈਟ, ਲੈਂਥ, ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਸਿੰਗਾਂ ਦੀ ਕੁਆਲਿਟੀ ਵੀ ਦੇਖ ਸਕਦੇ ਹੋ। ਬਸ ਥੋੜੀ ਜਿਹੜੀ ਪੂਛ ਇਸ ਦੀ ਜ਼ਿਆਦਾ ਵਾਈਟ ਆ ਤੇ ਅਡਰ ਦੀ ਕੁਆਲਿਟੀ ਮੇਨਲੀ ਤੌਰ ਤੇ ਜਿਹੜੀ ਕਿ ਹਰੇਕ ਪਸ਼ੂ ਦੀ ਹੁੰਦੀ ਹੈ। ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੀ ਆਪਾਂ ਇਸ ਦੀ ਸੀਮਨ ਸੰਬੰਧੀ ਡਿਟੇਲ ਦੀ ਗੱਲ ਕਰੀਏ ਤਾਂ ਇਹ ਆਮ ਪਰਿਵਾਰ ਹੋਣ ਕਰਕੇ ਸੱਜਣੋ ਇਹਨਾਂ ਨੂੰ ਡਿਟੇਲ ਦਾ ਕੋਈ ਪਤਾ ਨਹੀਂ ਇਸ ਦਾ, ਇਹ ਖੁਦ ਕਿਹੜੇ ਸੀਮਨ ਦੀ ਆ ਜਾਂ ਡਾਇਰੈਕਟ ਕ੍ਰੋਸਿੰਗ ਦੀ ਆ। ਅੱਗੇ ਜਿਹੜਾ ਇਹਦੇ ਸੀਮਨ ਲੱਗਿਆ ਹੋਇਆ ਉਹ ਇੰਨਾ ਪਤਾ ਵੀ ਸੀਮਨ ਆ, ਬਟ ਆਪਾਂ ਨੂੰ ਇਹ ਨਹੀਂ ਪਤਾ ਵੀ ਕਿਹੜਾ ਸੀਮਨ ਲੱਗਿਆ ਹੋਇਆ। ਬਾਕੀ ਮੇਨ ਜੀ ਜਿਹੜੀ ਆਪਾਂ ਵੀਡੀਓ ਦੇ ਵਿੱਚ ਬੇਸਿਕ ਜੀ ਜਾਣਕਾਰੀ ਤੁਹਾਨੂੰ ਦੇਣੀ ਹੁੰਦੀ, ਬਣਦੀ ਡਿਟੇਲ ਜਿਹੜੀ ਕੋਈ ਰਹਿ ਜਾਂਦੀ ਹੁੰਦੀ ਉਹ ਤੁਸੀਂ ਦਿੱਤੇ ਗਏ ਸੰਪਰਕ ਨੰਬਰ ਤੇ ਰਾਬਤਾ ਕਾਇਮ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਆਪਾਂ ਨੰਬਰ ਬਾਈ ਹੋਰਾਂ ਦਾ ਮੈਂਸ਼ਨ ਕਰ ਦਾਂਗੇ। ਤੇ ਬਾਕੀ ਉੱਪਰੋਂ ਜਿਹੜਾ ਝੋਟੀ ਦਾ ਤੁਸੀਂ ਪਿੱਠ ਪੂੜਾ ਦੇਖ ਸਕਦੇ ਹੋ ਤੇ ਇੰਨੀ ਕੁ ਜਿਹੜੀ ਕਿ ਸੱਜਣੋ ਇਸ ਦੀ ਪੂਛ ਵਾਈਟ ਆ, ਤੁਸੀਂ ਦੇਖ ਸਕਦੇ ਹੋ। ਤੇ ਥੱਲੋਂ ਅਡਰ ਦੀ ਕੁਆਲਿਟੀ, ਥਣਾਂ ਦਾ ਸਪੇਸ ਜਿਹੜਾ ਕਿ ਪਸ਼ੂ ਦੇ ਇੱਕ ਦੁੱਧ ਵਾਲੇ ਪਸ਼ੂ ਨੂੰ ਦਰਸਾਉਂਦਾ। ਬਾਕੀ ਚਲੋ ਕਿਸ ਤਰ੍ਹਾਂ ਦਾ ਇਹ ਨਿਕਲੂਗਾ, ਇਹ ਪਹਿਲੇ ਸੂਏ ਝੋਟੀ ਇਸ ਦਾ ਪਤਾ ਲੱਗੂ। ਬਾਕੀ ਸਿੰਗ ਦੀ ਕੁਆਲਿਟੀ ਵੇਖ ਸਕਦੇ ਆ। ਬਾਕੀ ਹੁਣ ਤੁਹਾਨੂੰ ਆਪਾਂ ਇਹਨੂੰ ਤੋਰ ਕੇ ਵੀ ਵਿਖਾਵਾਂਗੇ ਤੇ ਮੇਨ ਆਪਣੀ ਇਹੀ ਕੋਸ਼ਿਸ਼ ਹੁੰਦੀ ਵੀ ਵੀਡੀਓ ਦੇ ਵਿੱਚ ਹਰੇਕ ਐਂਗਲ ਤੋਂ ਪਸ਼ੂ ਨੂੰ ਦਿਖਾਇਆ ਜਾਵੇ। ਤੇ ਬਾਕੀ ਇਹ ਸੱਜਣੋ ਇੱਕ ਬੇਸਿਕ ਜੀ ਇਨਫੋਰਮੇਸ਼ਨ ਤੁਹਾਡੇ ਤੇ ਸਪਰੈਡ ਹੋ ਜਾਂਦੀ ਵੀਡੀਓ ਰਾਹੀਂ। ਬਾਕੀ ਜਿਹੜੀ ਸਾਰੀ ਤੁਸੀਂ ਡਿਟੇਲ ਤੇ ਪੂਰੀ ਕਨਫਰਮੇਸ਼ਨ ਕਰਨੀ ਤੁਸੀਂ ਖੁਦ ਆ ਕੇ ਜ਼ਰੂਰ ਕਰਿਆ ਕਰੋ। ਚਲੋ ਆਪਣਾ ਇੱਕ ਜਰੀਆ ਹੁੰਦਾ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਦਿਖਾ ਦਈਏ। ਬਾਕੀ ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਾਕੀ ਹੁਣ ਤੁਹਾਨੂੰ ਆਪਾਂ ਇਹ ਖੋਲ ਕੇ ਤੋਰ ਕੇ ਵਿਖਾਉਂਦੇ ਆ ਜੀ। ਲੈ ਵੀ ਸੱਜਣੋ, ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ, ਦੋ ਦੰਦ ਝੋਟੀ ਹੈ ਸੱਜਣੋ। ਤੋਰ ਕੇ ਦਿਖਾਉਣ ਦਾ ਪਸ਼ੂ ਦਾ ਮੇਨ ਮਕਸਦ ਇਹੀ ਹੁੰਦਾ ਵੀ ਚਲੋ ਖੜੇ ਪਸ਼ੂ ਦਾ ਆਪਾਂ ਨੂੰ ਅਡਰ ਦੀ ਜੱਜਮੈਂਟ ਉਸ ਤਰ੍ਹਾਂ ਦੀ ਨਹੀਂ ਹੁੰਦੀਗੀ। ਤੇ ਬਾਕੀ ਹਰੇਕ ਐਂਗਲ ਤੋਂ ਕੋਸ਼ਿਸ਼ ਆ ਵੀ ਤੁਹਾਨੂੰ ਦਿਖਾਈਏ। ਦੇਖ ਸਕਦੇ ਤੁਸੀਂ ਝੋਟੀ ਦੀ ਕੁਆਲਿਟੀ। ਲੈ ਜਾਓ ਬਾਈ ਅੱਗੇ। ਥਣਾ, ਸਿੰਗ ਦੀ ਕੁਆਲਿਟੀ। ਬਾਕੀ ਥੋੜਾ ਜਿਹਾ ਅੰਦਰ ਹਨੇਰਾ, ਆਪਾਂ ਬਾਹਰ ਇਸ ਲਈ ਨਹੀਂ ਤੋਰੀ ਵੀ ਕਈ ਵਾਰੀ ਦਿੱਕਤ ਆ ਜਾਂਦੀ। ਬਾਕੀ ਮੇਨ ਹੈਗਾ ਅਡਰ ਸੱਜਣੋ, ਦੇਖ ਸਕਦੇ ਤੁਸੀਂ। ਤੇ ਬਾਕੀ ਸੀਮਨ ਦੀ ਫੇਰ ਤੁਹਾਨੂੰ ਦੱਸ ਦਿੰਦੇ ਆ ਵੀ ਲੱਗਿਆ ਇਸ ਦੇ ਸੀਮਨ ਹੀ ਹੋਇਆ, ਬਾਕੀ ਇਹ ਨਹੀਂ ਕਨਫਰਮ ਵੀ ਕਿਹੜਾ ਸੀਮਨ ਇਸ ਦੇ ਜਿਹੜਾ ਕਿ ਲੱਗਿਆ ਹੋਇਆ। ਬਾਕੀ ਉੱਪਰੋਂ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਚੰਗੀ ਸੰਭਾਲ ਬਾਈ ਜੀ ਹੋਰਾਂ ਦੀ ਕੀਤੀ ਹੋਈ ਆ। ਦੋ ਦੰਦ ਆ ਸੱਜਣੋ ਮੇਨਲੀ ਦਾ ਉੱਤੇ। ਬਾਈ ਜੀ, ਦੋ ਦੰਦ ਹੀ ਕਨਫਰਮ?
ਹਾਂ, ਦੋ ਦੰਦ ਦੀ।
ਦੋ ਦੰਦ ਆ ਸੱਜਣੋ। ਬਾਕੀ ਬਾਈ ਹੋਰਾਂ ਦਾ ਜਿਹੜਾ ਸਕਰੀਨ ਦੇ ਉੱਪਰ ਕੰਟੈਕਟ ਨੰਬਰ ਚੱਲ ਰਿਹਾ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਡਰੈਸ ਆਪਾਂ ਫੇਰ ਕਨਫਰਮ ਕਰ ਦਿੰਨੇ ਆ ਜੀ, ਪਿੰਡ ਸੋਹਣਗੜ੍ਹ ਰੱਤੇਵਾਲਾ, ਤਹਿਸੀਲ ਗੁਰੂ ਹਰਸਹਾਏ ਤੇ ਜ਼ਿਲ੍ਹਾ ਫਿਰੋਜ਼ਪੁਰ। ਬਾਕੀ ਘਰੇਲੂ ਪਰਿਵਾਰ ਆ ਸੱਜਣੋ, ਝੋਟੀਆਂ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਖਰੀਦ ਲਿਆਉਂਦੇ, ਉਸ ਤੋਂ ਬਾਅਦ ਤਿਆਰ ਕਰਕੇ ਉਹਨਾਂ ਨੂੰ ਵੇਚਦੇ ਆ। ਇੱਕ ਸਹਾਇਕ ਕਿੱਤੇ ਤੌਰ ਤੇ ਕੰਮ ਕਰਦੇ, ਕੋਈ ਸੇਲ ਪਰਚੇਜ ਦਾ ਵਪਾਰ ਦਾ ਇਹਨਾਂ ਦਾ ਕੰਮ ਨਹੀਂ, ਘਰੇਲੂ ਪਰਿਵਾਰ ਆ ਜੀ। ਤੇ ਬਾਕੀ ਜਿਹੜਾ ਇਹਦੀ ਰੇਟ ਦੀ ਆਪਾਂ ਗੱਲ ਕਰੀਏ, ਉਹ ਜਿਹੜਾ ਕਿ ਫੋਨ ਤੇ ਕੀਤਾ ਜਾਊਗਾ ਤੇ ਸਕਰੀਨ ਤੇ ਜਿਹੜਾ ਫੋਨ ਨੰਬਰ ਚੱਲ ਰਿਹਾ, ਉੱਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਅਡਰ ਫੇਰ ਤੁਸੀਂ ਦੇਖ ਸਕਦੇ, ਕੋਸ਼ਿਸ਼ ਆ ਵੀ ਅਡਰ ਤੁਹਾਨੂੰ ਤਸੱਲੀ ਨਾਲ ਦਿਖਾਈਏ ਇਸ ਦਾ। ਤੇ ਇਹ ਅੱਜ ਦੀ ਆਪਣੀ ਛੋਟੀ ਜੀ ਵੀਡੀਓ ਸੀ ਸੱਜਣੋ। ਵੀਡੀਓ ਕਿਸ ਤਰ੍ਹਾਂ ਲੱਗੀ ਹੈ ਤੁਸੀਂ ਕਮੈਂਟ ਕਰਕੇ ਦੱਸਿਆ ਜੇ। ਇੱਕ ਫੇਰ ਸੱਜਣਾਂ ਨੂੰ ਰਿਕੁਐਸਟ ਹੈ ਵੀ ਜਿਹੜੇ ਆਪਣੇ YouTube channel ਤੇ Facebook page ਤੇ ਆਏ ਉਹ ਆਪਾਂ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ। ਬਾਕੀ ਥੋੜਾ ਜਿਹਾ ਪੂਛ ਦਾ ਸੱਜਣੋ, ਹੋਰ ਕੋਈ ਦਿੱਕਤ ਨਹੀਂ। ਵੈਸੇ ਮੁਰ੍ਹਾ ਦੀ ਕੈਟਾਗਰੀ ਵਿੱਚ ਹੀ ਆਉਂਦੀ ਆ, ਸ਼ਾਇਦ ਇਸ ਦੀ 6 ਇੰਚ ਤੋਂ ਪੂਛ ਘੱਟ ਹੀ ਹੋਵੇ। ਪੂੰਝੜ ਜ਼ਿਆਦਾ ਵਧਿਆ ਹੁੰਦਾ ਕਈ ਵਾਰ ਪਸ਼ੂ ਦਾ। ਬਾਕੀ ਬਾਡੀ ਸਟਰਕਚਰ ਜਿਹੜਾ ਕਿ ਤੁਸੀਂ ਪ੍ਰੋਪਰ ਤਰੀਕੇ ਨਾਲ ਦੇਖ ਸਕਦੇ ਝੋਟੀ ਦਾ, ਤੇ ਹਰੇਕ ਐਂਗਲ ਤੋਂ ਆਪਾਂ ਇਸ ਨੂੰ ਕਵਰ ਕਰਕੇ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਆ। ਤੇ ਵੀਡੀਓ ਨੂੰ ਅਖੀਰ ਤੱਕ ਵਾਚ ਕਰਨ ਦੇ ਲਈ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।